ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਕਰਾਂਗੇ ਥੋੜੀ ਜਿਹੀ ਸਾਈਡ ਤੇ ਕਰ ਲਾਂਗੇ।
ਚਲੋ ਲੰਘ ਜਾਓ। ਕਰਾ ਲਓ ਵੀ ਜਿਹੜੇ ਕਰਾਉਣੀ ਫੋਟੋ, ਗੁੱਸੇ ਨੂੰ ਹੋਣਾ।
ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਬੀਬਾ ਹਰਸਿਮਰਤ ਕੌਰ ਜੀ ਬਾਦਲ ਅੱਜ ਆਪਣੇ ਵਿੱਚ ਪਹੁੰਚੇ ਹੈ ਤੇ ਸਾਰੀ ਸਮੁੱਚੀ ਸਮਾਂ ਨੇੜੇ ਆ ਹੀ ਗਿਆ ਹੈ। ਉਹਦੇ ਵਿੱਚ ਆਪਾਂ ਸਾਰਿਆਂ ਨੇ ਜ਼ੋਰ ਲਾ ਕੇ, ਪਹਿਲਾਂ ਦੀ ਤਰ੍ਹਾਂ ਹੀ, ਪਹਿਲਾਂ ਵੀ ਆਪਾਂ ਉਹ ਕਰਦੇ ਰਹੇ ਹਾਂ ਤੇ ਵੱਧ ਤੋਂ ਵੱਧ ਜ਼ੋਰ ਲਾ ਕੇ ਆਪਾਂ ਵੋਟਾਂ ਪਾਉਣੀਆਂ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਇਹ ਤੁਹਾਡੇ ਕੋਲ ਸਾਈਕਲ ਵੀ ਨਹੀਂ ਦਿੱਤੀ ਜੀ, ਸਾਈਕਲ ਨਹੀਂ ਹੈਗੀ ਤੁਹਾਡੇ ਕੋਲ?
ਪਤਾ ਵੀ ਟੁੱਟੀ ਹੈ ਜੀ।
ਕੋਈ ਗੱਲ ਨਹੀਂ, ਤੁਸੀਂ ਅਰਜ਼ੀ ਬਣਾ ਕੇ ਦਿਓ, ਤੁਹਾਨੂੰ ਵਧੀਆ ਮੋਟਰ ਵਾਲੀ ਸਾਈਕਲ ਦਿੰਦੇ ਆ। ਧੰਨਵਾਦ। ਤੁਸੀਂ।
ਹਾਂਜੀ, ਹੋਰ ਮੇਰੇ ਤਾਂ ਬੱਚੇ ਵੀ ਬੈਠੇ ਆ ਜੀ, ਦੋ ਅੰਗ।
ਉਹ ਵੀ ਆਉਂਦੀ
ਔਰ ਨਾਲ ਹੀ ਜੋ ਨਗਰ ਨਿਵਾਸੀ ਸਾਡੇ ਇੱਕ ਸੱਦੇ ਤੇ ਇੱਥੇ ਪਹੁੰਚੇ ਹੈ, ਸਭ ਦਾ ਧੰਨਵਾਦ ਕਰਦੇ ਹਾਂ। ਔਰ
ਤੇ ਮੇਰੇ ਆਪਣੇ ਬਜ਼ੁਰਗ ਵੀਰੋ ਭੈਣੋ, ਗੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੰਬੇ ਚਿਰ ਬਾਅਦ ਤੁਹਾਡੇ ਸਾਰਿਆਂ ਦੇ ਦਰਸ਼ਨ ਹੋ ਰਹੇ ਨੇ ਤੇ ਮੈਂ ਤੁਹਾਡਾ ਸ਼ੁਕਰਾਨਾ ਕਰਦੀ ਹਾਂ ਕਿ ਆਪਦੇ ਰੁਝੇਵਿਆਂ ਤੋਂ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਰੂਬਰੂ ਹੋਣ ਦਾ ਮੈਨੂੰ ਮੌਕਾ ਬਖਸ਼ਿਆ। ਖਾਸ ਤੌਰ ਤੇ ਪਰਿਵਾਰ ਦਾ ਸ਼ੁਕਰਾਨਾ ਕਰਦੀ ਹਾਂ ਜਿਨ੍ਹਾਂ ਨੇ ਆਪਣੇ ਘਰ ਵਿਖੇ ਮੈਨੂੰ ਇਹ ਮੌਕਾ ਦਿੱਤਾ ਹੈ, ਕਿਉਂਕਿ ਜੀ ਤਾਂ ਬਹੁਤ ਕਰਦਾ ਸੀ, ਤੁਹਾਡੇ ਸਾਰਿਆਂ ਦੀ ਯਾਦ ਵੀ ਬਹੁਤ ਆਉਂਦੀ ਸੀ, ਲੇਕਿਨ ਹਾਲਾਤ ਕੁਝ ਇਹੋ ਜਿਹੇ ਸੀਗੇ ਕਿ ਜਿਹੜੇ ਹਲਕਾ ਨੂੰ ਸਾਂਭ ਰਹੇ ਸੀ ਜੀਤ ਮਹਿੰਦਰ ਜੀ, ਉਹਨਾਂ ਦੇ ਆਪਣੇ ਕੰਮ ਕਰਨ ਦਾ ਤਰੀਕਾ ਸੀ। ਉਹਨਾਂ ਨੂੰ ਪਸੰਦ ਨਹੀਂ ਸੀ ਕਿ ਮੈਂ ਸਿੱਧੇ ਪਿੰਡਾਂ ਤਾਈਂ ਮੈਂ ਰਾਬਤਾ ਰੱਖਾਂ, ਕਿਸੇ ਦੇ ਸੁੱਖ ਦੁੱਖ 'ਚ ਸ਼ਾਮਿਲ ਹੋ ਜਾਂ, ਤੇ ਫਿਰ ਉਹ ਮੇਰੇ ਨਾਲ ਔਖੇ ਹੁੰਦੇ ਸੀ। ਜੇ ਤੁਸੀਂ ਸਾਡੇ ਤਾਈਂ ਪਹੁੰਚ ਕਰਦੇ, ਫਿਰ ਤੁਹਾਡੇ ਨਾਲ ਔਖੇ ਹੁੰਦੇ ਸੀ। ਤੇ ਇੱਕ ਤਰੀਕੇ ਦੇ ਨਾਲ ਸਾਡੇ ਵਿੱਚ ਦੂਰੀਆਂ ਇਹੋ ਜਿਹੀ ਬਣਾ ਦਿੱਤੀਆਂ ਸੀ, ਕਿਉਂਕਿ ਨਹੀਂ ਤਾਂ ਉਹ ਕਹਿੰਦੇ ਸੀ ਮੇਰੇ ਹਲਕਾ ਖਰਾਬ ਕਰ ਰਹੇ ਨੇ, ਤਾਂ ਮੇਰਾ ਕਿਸੇ ਦਾ ਹਲਕਾ ਖਰਾਬ ਕਰਨ ਦਾ ਤਾਂ ਕਦੇ ਮੇਰੀ ਮਨਸ਼ਾ ਨਹੀਂ ਸੀ। ਤੇ ਜੇ ਹਲਕਾ ਸਹੀ ਰਹੂਗਾ ਤਾਂ ਹਲਕਾ ਇੰਚਾਰਜ ਜਿੱਤੂਗਾ, ਜੇ ਜਿੱਤੂਗਾ ਤਾਂ ਸਰਕਾਰ ਬਣੂਗੀ, ਸਰਕਾਰ ਬਣੂਗੀ ਤਾਂ ਤੁਹਾਡੇ ਕਿਸੇ ਕੰਮ ਕਰਨ ਜੋਗੇ ਹੋਵਾਂਗੇ। ਸੋ ਮੈਂ ਆਪਣੇ ਆਪ ਨੂੰ ਪਿੱਛੇ ਕਰ ਲਿਆ ਕਿ ਇਹ ਚਲਾ ਲੈਣ ਜਿਵੇਂ ਇਹਨਾਂ ਨੂੰ ਪਸੰਦ ਹੈ, ਲੇਕਿਨ ਨੁਕਸਾਨ ਪਾਰਟੀ ਦਾ ਵੀ ਹੋਇਆ, ਉਹਨਾਂ ਦਾ ਵੀ ਹੋਇਆ ਤੇ ਮੇਰਾ ਵੀ ਹੋਇਆ। ਚਲੋ ਹੁਣ ਜਿਹੜੀ ਵੀ ਕਾਰਨ ਸੀਗੇ, ਉਹ ਕਾਰਨ ਸਾਰੇ ਮੁੱਕ ਗਏ। ਹੁਣ ਇਹ ਦੂਰੀਆਂ ਨੂੰ ਇੱਕ ਵਾਰ ਫੇਰ ਨਜ਼ਦੀਕੀਆਂ, ਜਿਵੇਂ ਪਹਿਲੇ ਤੁਹਾਡੇ ਵਿੱਚ ਆ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਖੰਨਾ ਸਾਹਿਬ ਜਦ ਇਸ ਇਲਾਕੇ ਦੀ ਅਗਵਾਈ ਕਰਦੇ ਸੀ, ਉਹਨਾਂ ਦੇ ਨਾਲ ਹੀ ਆ ਕੇ ਪਿੰਡਾਂ ਦੇ ਸੱਥਾਂ ਵਿੱਚ ਬਹਿ ਕੇ ਲੋਕਾਂ ਦੀ ਤਕਲੀਫਾਂ, ਮੁਸ਼ਕਲਾਂ ਦੀ ਸੁਣਵਾਈ ਹੁੰਦੀ ਸੀ ਤੇ ਗ੍ਰਾਂਟਾਂ ਦੇ ਗੱਫੇ ਦੇ ਕੇ ਮਸਲੇ ਹੱਲ ਕੀਤੇ ਜਾਂਦੇ ਸੀ। ਆਉਣ ਵਾਲੇ ਸਮੇਂ 'ਚ ਇੱਕ ਵਾਰ ਫੇਰ ਉਹ ਸਿਸਟਮ ਅਸੀਂ ਬਣਾਵਾਂਗੇ, ਕਿਉਂਕਿ ਇਸ ਹਲਕੇ ਦੀ ਸੇਵਾ ਅਸੀਂ ਖੁਦ ਕਮਾਂਡ ਸਾਂਭਾਂਗੇ। ਦਫ਼ਤਰ ਮੈਂ ਆਪਣੇ ਖੋਲ੍ਹ ਦਿੱਤੇ ਨੇ, ਇੱਕ ਤਲਵੰਡੀ ਸਾਬੋ 'ਚ, ਇੱਕ ਰਾਮਾ 'ਚ। ਆ ਸਾਡੇ ਇਹ ਹੈਗੇ ਬਲਰਾਜ, ਇਹ ਹੈਗੇ ਗੁਰਵਿੰਦਰ, ਆਕਾਸ਼, ਇਹ ਸਾਰੇ ਦਫ਼ਤਰ ਸਾਂਭਦੇ ਨੇ। 24 ਘੰਟੇ ਦਿਨ ਰਾਤ ਕਿਸੇ ਤਰ੍ਹਾਂ ਦੀ ਸਮੱਸਿਆ ਹੋਏ, ਕੋਈ ਤੁਹਾਡੀ ਲੋੜ ਹੋਏ, ਸਾਡੇ ਦਫ਼ਤਰ ਤਾਈਂ ਪਹੁੰਚ ਕਰੋ, ਤੁਹਾਡੇ ਵਾਸਤੇ ਅਸੀਂ ਹਾਜ਼ਰ ਹਾਂ। ਅੱਜ ਸਿਰਫ ਬੇਨਤੀ ਆਹੀ ਕਰਨੀ ਹੈ ਕਿ ਅੱਜ ਲੋੜ ਹੈ ਕਿ ਪੰਥ ਨੂੰ ਮਜ਼ਬੂਤ ਕੀਤਾ ਜਾਏ। ਪੰਜਾਬ ਨੂੰ ਜੇ ਮਜ਼ਬੂਤ ਕਰਨਾ ਤੇ ਪੰਥ ਨੂੰ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਪੰਥ ਦੀ ਨੁਮਾਇੰਦੀ ਜਥੇਬੰਦੀ, ਉਹ ਬਾਬੇ ਨਾਨਕ ਦੀ ਤਕੜੀ ਵਾਲੀ ਪਾਰਟੀ। ਜਿੰਨਾ ਤਕੜਾ ਇਸ ਪਾਰਟੀ ਨੂੰ ਕਰੋਗੇ, ਓਨਾ ਤਕੜੇ ਹੋ ਕੇ ਤੁਹਾਡੀ ਮੁਸ਼ਕਿਲਾਂ ਦੀ ਸੁਣਵਾਈ ਹੋ ਸਕਦੀ ਹੈ। ਕਿਉਂਕਿ 10 ਸਾਲਾਂ 'ਚ ਤੁਸੀਂ ਹੁਣ ਸਾਰੀਆਂ ਸਰਕਾਰਾਂ ਦੇਖ ਲਿੱਤੀਆਂ ਨੇ। ਤਕੜੀ ਵਾਲੀ ਆਪਣੀ ਪੰਥ ਦੀ ਸਰਕਾਰ 10 ਸਾਲ ਦੇਖੀ, ਉਹਦੇ ਬਾਅਦ ਇਹ ਦੋਵਾਂ ਭਾਈਵਾਲ ਪਾਰਟੀਆਂ, ਸ਼ਾਇਦ ਤੁਹਾਨੂੰ ਪਤਾ ਹੀ ਹੋਗਾ ਕਿ ਦੋਨੋਂ ਕਾਂਗਰਸ ਪਾਰਟੀ ਤੇ ਆਮ ਆਦਮੀ ਦਾ ਗੱਠਜੋੜ ਹੈਗਾ, ਪੂਰੇ ਦੇਸ਼ ਵਿੱਚ ਗਠਬੰਧਨ ਹੈਗਾ। ਲੇਕਿਨ ਪੰਜਾਬ ਦੇ ਲੋਕਾਂ ਨੂੰ ਇੰਨਾ ਭੋਲਾ ਸਮਝਿਆ ਹੋਇਆ ਹੈ, ਕਹਿੰਦੇ ਸਾਰੇ ਦੇਸ਼ 'ਚ ਤਾਂ ਅਸੀਂ ਇਕੱਠੇ ਹਾਂ, ਇਕੱਠੀ ਸਾਡੀ ਸਟੇਜਾਂ ਲੱਗਣਗੀਆਂ। ਚੰਡੀਗੜ੍ਹ 'ਚ ਹੁਣੇ ਮੇਅਰ ਦੀ ਚੋਣ ਵੀ ਅਸੀਂ ਇਕੱਠੇ ਹੋ ਕੇ ਲੜੇ ਹਾਂ, ਲੇਕਿਨ ਆਹ ਲੋਕ ਸਭਾ ਦੀ ਚੋਣਾਂ ਪੰਜਾਬ 'ਚ ਅਸੀਂ ਵੱਖ-ਵੱਖ ਹੋ ਕੇ ਲੜਾਂਗੇ ਤੇ ਲੜ ਕੇ ਜਦ ਜਿੱਤ ਜਾਵਾਂਗੇ ਤਾਂ ਫਿਰ ਉਹ ਅਸੀਂ ਗੱਠਜੋੜ 'ਚ ਸ਼ਾਮਿਲ ਹੋ ਜਾਵਾਂਗੇ। ਮਤਲਬ ਇੱਥੇ ਪੰਜਾਬ ਦੇ ਲੋਕੀ ਮੂਰਖ ਨੇ ਕਿ ਤੁਸੀਂ ਇਲੈਕਸ਼ਨ ਅੱਡ ਲੜੋਗੇ, ਹੋ ਤੁਸੀਂ ਇਕੱਠੇ। ਸੋ ਇਹਨਾਂ ਨੂੰ ਹੋਣਾ ਵੀ ਇਕੱਠਾ ਚਾਹੀਦਾ, ਕਿਉਂਕਿ ਮੈਂ ਤਾਂ ਪਹਿਲੇ ਹੀ ਕਹਿੰਦੀ ਸੀ, 2013 ਤੋਂ ਦਿੱਲੀ 'ਚ ਇਹਨਾਂ ਨੇ ਗੱਠਜੋੜ ਦੀ ਸਰਕਾਰ ਬਣਾਈ ਤੇ ਇਕੱਠੇ ਹੋ ਕੇ ਪੰਜਾਬ ਨੇ ਇਕੱਲੇ ਅਕਾਲੀ ਦਲ ਦੇ ਖਿਲਾਫ ਭੰਡੀ ਪ੍ਰਚਾਰ ਤੇ ਝੂਠ ਪ੍ਰਚਾਰ ਸਾਡੇ ਖਿਲਾਫ ਕੀਤਾ ਤੇ ਉਸ ਭੰਡੀ ਪ੍ਰਚਾਰ ਦੇ ਨਤੀਜਾ 5 ਸਾਲ ਕਾਂਗਰਸ ਨੇ ਲਾਹਾ ਲਿੱਤਾ ਸੱਤਾ ਦਾ ਤੇ ਹੁਣ ਆ ਝਾੜੂ ਵਾਲੇ ਲਾਹਾ ਲੈ ਰਹੇ ਨੇ। ਇਹਨਾਂ ਦੇ ਕੰਮ ਤਾਂ ਕੁਝ ਨਹੀਂ ਹੈ। ਵਾਅਦਿਆਂ ਵਿੱਚੋਂ ਕਿਹੜਾ ਪੂਰਾ ਕੀਤਾ? ਉਹੀ ਝੂਠੇ ਲਾਰੇ, ਝੂਠੇ ਵਾਅਦੇ, ਝੂਠੀ ਗੱਲਾਂ। ਤੇ ਜਦ ਸੱਤਾ ਮਿਲ ਜਾਂਦੀ ਹੈ ਤੇ ਫਿਰ ਲੋਕਾਂ ਨੂੰ ਵੀ ਭੁੱਲ ਜਾਓ ਤੇ ਵਾਅਦੇ ਵੀ ਭੁੱਲ ਜਾਓ। ਲੇਕਿਨ ਅਕਾਲੀ ਦਲ ਦਾ ਇਹ ਤਰੀਕਾ ਨਹੀਂ। ਮੈਨੂੰ ਅੱਜ ਮਾਣ ਹੈ ਕਿ ਅਕਾਲੀ ਦਲ ਨੇ ਕਦੇ ਵੀ ਝੂਠ ਮਾਰ ਕੇ, ਝੂਠੇ ਲਾਰੇ ਲਾ ਕੇ ਕੁਰਸੀ ਨਹੀਂ ਹਾਸਲ ਕੀਤੀ, ਲੇਕਿਨ ਪੰਜਾਬ ਦੇ ਹੱਕਾਂ ਵਾਸਤੇ ਭਾਵੇਂ ਕੁਰਸੀਆਂ ਠੁਕਰਾਨੀਆਂ ਪੈਣ, 100 ਵਾਰੀ ਬਾਦਲ ਸਾਹਿਬ ਨੇ ਤਾਂ 18 ਸਾਲ ਕੈਦਾਂ ਕੱਟੀਆਂ ਸੀਗੀਆਂ ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ, ਅਗਰ ਝੂਠ ਮਾਰ ਕੇ ਸੱਤਾ ਨਹੀਂ ਹਾਸਲ ਕੀਤੀ। ਤੇ ਇਹਨਾਂ ਨੇ ਕਿਹੜਾ ਝੂਠ ਨਹੀਂ ਮਾਰਿਆ? ਕਿਉਂਕਿ ਹੁਣ ਵੋਟਾਂ ਵੇਲੇ ਤੁਹਾਡੇ ਕੋਲ ਆਉਣਗੇ ਤਾਂ ਮੈਂ ਇਹਨਾਂ ਦੇ ਝੂਠ ਥੋੜੇ ਯਾਦ ਕਰਾਂ, ਨਹੀਂ ਤਾਂ ਆ ਕੇ ਨਵੇਂ ਝੂਠ ਮਾਰ ਜਾਣਗੇ। ਸੋ ਆ ਕੇ ਤੁਹਾਨੂੰ ਪਹਿਲੇ ਤਾਂ ਕਾਂਗਰਸੀਆਂ ਨੇ ਤੇ ਆਮ ਆਦਮੀ ਦਾ ਕੀ ਭੰਡੀ ਪ੍ਰਚਾਰ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੇਅਦਬੀਆਂ ਕਰੀਆਂ ਨੇ, ਗੁਰੂ ਸਾਹਿਬ ਦੇ ਅੰਗ ਗਲੀਆਂ ਤੇ ਰੋਲ ਤੇ, ਇਹ ਮਾੜੇ ਨੇ, ਅਸੀਂ ਦੋਸ਼ੀਆਂ ਨੂੰ ਸਜ਼ਾ ਦਿਲਾਵਾਂਗੇ, ਸਾਡੀ ਸਰਕਾਰ ਬਣਾਓ। ਹਰੇਕ ਨੂੰ ਆਪਣਾ ਗੁਰੂ ਪਿਆਰਾ ਹੈ। ਪੰਜਾਬ ਦੇ ਲੋਕਾਂ ਨੇ ਵੱਧ ਚੜ੍ਹ ਕੇ ਇਹਨਾਂ ਦੇ ਦਾਅਵਿਆਂ ਦੇ ਉੱਤੇ ਫੁੱਲ ਚੜ੍ਹਾਏ ਕਿ ਹਾਂ ਵੀ ਦੋਸ਼ੀ ਫੜੇ ਜਾਣ। ਮਾੜੇ ਨੇ ਅਕਾਲੀ ਦਲ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਇਹਨਾਂ ਦੇ ਕਹਿਣ ਪਰ। ਤਾਂ ਮੈਂ ਅੱਜ ਪੁੱਛਣਾ ਚਾਹੁੰਦੀ ਹਾਂ ਕਿ 5 ਸਾਲ ਕਾਂਗਰਸ ਨੇ ਸੱਤਾ ਹੰਢਾਈ, 2 ਸਾਲ ਇਹਨਾਂ ਨੇ, ਕਿਹੜਾ ਦੋਸ਼ੀ ਫੜਿਆ ਇਹਨਾਂ ਨੇ? ਤੇ ਜੇ ਅਸੀਂ ਦੋਸ਼ੀਆਂ ਫੜ ਕੇ ਸਾਨੂੰ ਟੰਗ ਕਿਉਂ ਨਹੀਂ ਦਿੱਤਾ? ਕੌਣ ਰੋਕ ਰਿਹਾ? ਪੁਲਿਸ ਇਹਨਾਂ ਦੀ, ਸਰਕਾਰ ਇਹਨਾਂ ਦੀ, ਕੌਣ ਰੋਕ ਰਿਹਾ? ਕਿਉਂ ਨਹੀਂ ਫੜ ਕੇ ਬੰਦ ਕੀਤਾ? ਕੀ ਤੁਹਾਨੂੰ ਇਹ ਗੱਲ ਦਾ ਪਤਾ ਹੈ ਕਿ 5 ਸਾਲ ਕਾਂਗਰਸ ਪਾਰਟੀ ਨੇ ਬੇਅਦਬੀਆਂ ਦੀ ਜਾਂਚ ਕੀਤੀ? ਉਸ 5 ਸਾਲਾਂ ਦੀ ਜਾਂਚ ਦੀ ਰਿਪੋਰਟ ਭਗਵੰਤ ਮਾਨ ਨੇ ਅਦਾਲਤ ਵਿੱਚ ਪੇਸ਼ ਕੀਤੀ ਹੈ ਤੇ 2 ਸਾਲਾਂ ਤੋਂ ਬੇਅਦਬੀਆਂ ਦੇ ਕੇਸ ਚੱਲ ਰਹੇ ਨੇ। ਉਸ ਕੇਸ 'ਚ ਨਾ ਕਿਸੇ ਅਕਾਲੀ ਦਲ ਦਾ ਨਾਂ, ਨਾ ਕਿਸੇ ਬਾਦਲ ਪਰਿਵਾਰ ਦਾ ਨਾਂ, ਨਾ ਸਾਡੇ ਨੇੜੇ ਤੇੜੇ ਦਾ ਕੋਈ ਉਸਦੇ ਨਾਲ ਲੈਣਾ ਦੇਣਾ। ਕਿਸੇ ਨੇ ਇਹ ਗੱਲ ਦੱਸੀ? ਹੁਣ ਉਹਦੀ ਚਰਚਾ ਤੱਕ ਨਹੀਂ ਕਰਦੇ। ਇਹ ਵੀ ਚਰਚਾ ਨਹੀਂ ਕਰਦੇ ਕਿ 2 ਸਾਲਾਂ ਤੇ ਉਹ ਦੋਸ਼ੀਆਂ ਨੂੰ ਫੜਨਾ ਤਾਂ ਕੀ, ਇਹਨਾਂ ਨੇ ਕੇਸ ਦੀ ਪੈਰਵੀ ਨਾ ਕਰਕੇ ਕੇਸ ਨੂੰ ਇੰਨਾ ਕਮਜ਼ੋਰ ਕਰਤਾ ਕਿ ਜਿੰਨੇ ਦੋਸ਼ੀ ਸੀ ਉਹ ਆਪ ਦਾ ਕੇਸ ਪੰਜਾਬ ਤੋਂ ਬਾਹਰ ਚੱਕ ਕੇ ਲੈ ਗਏ ਨੇ ਤੇ ਇੱਕ ਅੱਧਾ ਤਾਂ ਵਿਦੇਸ਼ ਵੀ ਭੱਜ ਗਿਆ। ਕਿਉਂ? ਕਿਉਂਕਿ ਇਹ ਉਸ ਦੋਸ਼ੀਆਂ ਨੂੰ ਕਦੇ ਫੜਨਾ ਹੀ ਨਹੀਂ ਚਾਹੁੰਦੇ, ਕੇਸ ਨੂੰ ਕਦੇ ਹੱਲ ਹੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜੇ ਕੇਸ ਹੱਲ ਹੋ ਜਾਊਗਾ ਤੇ ਅਕਾਲੀ ਦਲ ਤਾਂ ਬੇਕਸੂਰ ਸਾਬਿਤ ਹੋ ਜਾਊਗਾ, ਤੇ ਜੇ ਅਕਾਲੀ ਦਲ ਬੇਕਸੂਰ ਸਾਬਿਤ ਹੋ ਗਿਆ ਤਾਂ ਭੰਡੀ ਪ੍ਰਚਾਰ ਕਿਹਦੇ ਖਿਲਾਫ ਕਰਾਂਗੇ? ਜੇ ਦੋਸ਼ੀਆਂ ਨੂੰ ਫੜਨਾ ਹੈ, ਇਕੱਲੇ ਅਕਾਲੀ ਦਲ ਫੜ ਸਕਦਾ ਹੈ, ਇਹਨਾਂ ਦੋਵਾਂ ਨੇ ਨਹੀਂ ਫੜਨਾ। ਤੇ ਦੋਸ਼ ਸਾਡੇ ਉੱਤੇ ਉਹਨਾਂ ਨੇ ਲਾਇਆ ਜਿਨ੍ਹਾਂ ਨੇ ਅਕਾਲ ਤਖਤ ਦੇ ਉੱਤੇ ਹਮਲੇ ਤੁਹਾਡੀ ਅੱਖਾਂ ਦੇ ਸਾਹਮਣੇ ਕੀਤੇ, ਜਿਨ੍ਹਾਂ ਨੇ ਸਿੱਖਾਂ ਦੇ ਕਤਲੇਆਮ ਕੀਤੇ, ਤੇ ਉਹਨਾਂ ਦਾ ਭਾਈਵਾਲ ਇਹ ਭਗਵੰਤ ਮਾਨ, ਜਿਹੜਾ ਕਹਿੰਦਾ ਸੀ ਸਰਕਾਰਾਂ ਤੋਂ ਕਹੇ ਬਿਨਾਂ ਆਹ ਬਹਿਬਲ ਕਲਾਂ ਤੇ ਨਿਤਨੇਮ ਕਰਦੇ ਹੋ, ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ, ਆਹ ਕੀਤਾ, ਉਹ ਕੀਤਾ, ਬੇਅਦਬੀ ਹੋਈ। ਤੇ ਮੈਂ ਤੁਹਾਨੂੰ ਸੰਗਤਾਂ ਨੂੰ ਪੁੱਛਣਾ ਚਾਹੁੰਦੀ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਦਿਹਾੜਾ ਨਵੰਬਰ ਦੇ ਮਹੀਨੇ 'ਚ ਹੁਣੇ ਹੋਇਆ। ਸੁਲਤਾਨਪੁਰ ਲੋਧੀ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ, ਜਿੱਥੇ ਗੁਰਪੁਰਬ ਮਨਾਇਆ ਜਾਂਦਾ ਹੈ, ਗੁਰੂ ਸਾਹਿਬ ਦੇ ਗੁਰੂ ਘਰ 'ਚ ਚਰਨ ਛੋਹ ਗੁਰੂ ਘਰ ਦੇ ਵਿੱਚ ਅੰਮ੍ਰਿਤ ਵੇਲੇ ਨਿਤਨੇਮ ਕਰਦੀ ਹੋਈ ਸੰਗਤਾਂ ਬੈਠੀਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼, ਗੁਰੂ ਸਾਹਿਬ ਦੇ ਪਾਠ ਪ੍ਰਕਾਸ਼ ਨੇ, ਤੇ ਫਿਰ ਚਾਰ ਜ਼ਿਲ੍ਹਿਆਂ ਦੀ ਪੁਲਿਸ ਨੂੰ
ਬੀਬੀ, ਅੱਜ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨ ਦਿੱਤੇ ਆ। ਅੱਛਾ। ਤੇ ਸਾਰੇ ਆਪਦੇ ਮੰਤਰੀ ਲਾਣੇ ਆ। ਇੱਕ ਕਲਾਕਾਰ ਵੀ ਲਿਆਂਦਾ ਹੈ।
ਵਾਹ ਬਈ, ਇਹ ਤਾਂ ਭਗਵੰਤ ਮਾਨ ਕਹਿੰਦਾ ਸੀ ਤਾਂ ਆਮ ਲੋਕਾਂ ਦੀ ਸਰਕਾਰ ਹੈ, ਜਿਹੜਾ ਪੰਚਰ ਕਰਦਾ ਲਗਾਉਂਦਾ ਹੈਗਾ, ਪੈਂਚਰ ਲਾਉਂਦਾ ਹੈਗਾ, ਪਕੌੜੇ ਬਣਾਉਂਦਾ ਹੈ, ਉਹਨਾਂ ਨੂੰ ਟਿਕਟਾਂ ਦੇਣਗੇ। ਤੇ ਹੁਣ ਮੰਤਰੀਆਂ ਨੂੰ ਤੋਰ ਰਹੇ ਨੇ, ਕੀ ਗੱਲ? ਹੁਣ ਇਹ ਖਾਸ ਆਦਮੀਆਂ ਦੀ ਬਣ ਗਈ? ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਮੈਂ ਸਰਕਾਰੀ ਕੋਠੀ ਨਹੀਂ ਲੈਣੀ, ਗੱਡੀ ਨਹੀਂ ਲੈਣੀ, ਕਿਸੇ ਪੱਥਰ ਤੇ ਮੇਰਾ ਨਾਂ ਨਹੀਂ ਲਿਖਿਆ ਜਾਊਗਾ, ਸਾਰੀ ਚੀਜ਼ਾਂ ਤੋਂ ਪੁੱਠੇ ਮੁੜ ਗਏ। ਬਲਕਿ ਆਹ ਮੈਂ ਕਹਿ ਸਕਦੀ ਹਾਂ ਕਿ ਇਸ ਹਲਕੇ ਤੋਂ ਉਹਨਾਂ ਨੇ ਆਪਣੇ ਖੇਤੀਬਾੜੀ ਮੰਤਰੀ ਨੂੰ ਉਤਾਰਿਆ ਹੈਗਾ। ਤੇ ਖੇਤੀਬਾੜੀ ਮੰਤਰੀ ਜੀ, ਜਦ ਤੁਸੀਂ ਪਿੰਡਾਂ 'ਚ ਜਾਓਗੇ ਨਾ, ਤੁਹਾਨੂੰ ਲੋਕੀ ਦੱਸਣਗੇ ਕਿ ਇਹਨਾਂ ਦੇ ਗੜਿਆਂ ਦੇ ਨਾਲ ਕੀ ਨੁਕਸਾਨ ਹੋਇਆ, ਇਹਨੇ ਨਰਮਿਆਂ ਦੀ ਕਿੰਨੀ ਫਸਲਾਂ ਮਰੀਆਂ ਨੇ, ਬਿਮਾਰੀ ਦੇ ਨਾਲ ਇਹਨਾਂ ਡੰਗਰਾਂ ਦਾ ਕੀ ਹੋਇਆ ਹੈਗਾ। ਤੇ ਤੁਸੀਂ ਇਹਨਾਂ ਦੇ ਮੁਆਵਜ਼ਾ ਜਿਹੜਾ ਗਰਦੌਰੀਆਂ ਤੋਂ ਪਹਿਲੇ ਪਹੁੰਚਣਾ ਸੀ, ਉਹ ਪਹਿਲੇ ਨਾ ਬਾਅਦ ਨੂੰ 2 ਸਾਲ 'ਚ ਦਵਾਨੀ ਨਹੀਂ ਪਹੁੰਚੀ, ਬਲਕਿ ਵਿਚਾਰੇ ਕਿਸਾਨਾਂ ਨੂੰ ਜਿਹਨੂੰ ਅੰਦੋਲਨ ਵਾਸਤੇ ਤੁਸੀਂ ਤੋਰਤਾ, ਉਸ ਅੰਦੋਲਨ 'ਚ ਇੱਕ ਦਿਨ ਤੁਸੀਂ ਨਹੀਂ ਪਹੁੰਚ ਸਕੇ। ਗੋਲੀ ਮਾਰਤੀ ਹਰਿਆਣੇ ਦੀ ਪੁਲਿਸ ਨੇ, 250 ਸਾਡੇ ਕਿਸਾਨ ਘਾਇਲ ਕਰਤੇ। ਨਾ ਸਾਡੇ ਮੁੱਖ ਮੰਤਰੀ ਨੇ ਮੂੰਹ ਖੋਲਿਆ, ਨਾ ਸਾਡੇ ਖੇਤੀਬਾੜੀ ਮੰਤਰੀ ਨੇ ਮੂੰਹ ਖੋਲਿਆ। ਹੁਣ ਬਤੌਰ ਕੈਂਡੀਡੇਟ ਜਦ ਇਹਨਾਂ ਪਿੰਡਾਂ 'ਚ ਤੁਸੀਂ ਫਿਰਨ ਵਾਸਤੇ ਆਓਗੇ, ਜਦ ਲੋਕੀ ਸਵਾਲ ਪੁੱਛਣਗੇ ਨਾ, ਜਵਾਬ ਤਿਆਰ ਰੱਖਣਾ ਆਪਦਾ।
ਫਾਈਟ ਮੰਨਦੇ ਹੋ ਤੁਸੀਂ? ਜੇ ਤੁਹਾਨੂੰ ਕੋਈ ਟਿਕਟ ਦਿੰਦੇ ਆ, ਫਾਈਟ ਮੰਨਦੇ ਹੋ ਕੋਈ?
ਅਜੇ ਅਕਾਲੀ ਦਲ ਨੇ ਤੇ ਆਪਣੇ ਕੈਂਡੀਡੇਟ ਐਲਾਨ ਕਰਨੇ ਨੇ। ਅਜੇ ਤਾਂ ਮੈਂ ਖੇਤੀਬਾੜੀ ਮੰਤਰੀ ਨੂੰ ਕਹਿ ਰਹੀ ਹਾਂ, ਸਰਕਾਰ ਤੁਹਾਡੀ ਹੈ, ਖਜ਼ਾਨਾ ਤੁਹਾਡੇ ਕੋਲ ਹੈ। ਇਹ ਖਜ਼ਾਨਾ ਜਦ ਬਾਦਲ ਸਾਹਿਬ ਕੋਲ ਸੀਗਾ, ਉਹਨਾਂ ਨੇ ਚਿੱਟੇ ਮੱਛਰ ਦੇ ਮੁਆਵਜ਼ੇ ਵਾਸਤੇ 6 ਹਫ਼ਤਿਆਂ ਦੇ ਅੰਦਰ ਹਰ ਨਰਮੇ ਦੇ ਕਿਸਾਨ ਤੇ ਮਜ਼ਦੂਰ ਨੂੰ ਵੀ ਦਿੱਤਾ। ਤਿੰਨ ਫਸਲਾਂ ਮਰ ਗਈਆਂ, ਤੁਸੀਂ ਦੱਸੋ ਜੇ ਦਵਾਨੀ ਦਿੱਤੀ ਹੈ? ਡੰਗਰ ਬਿਮਾਰੀ ਦੇ ਨਾਲ ਮਰੇ ਨੇ, ਜੇ ਤੁਸੀਂ ਹਾਲ ਚਾਲ ਵੀ ਜਾ ਕੇ 10 ਕਿਲੋਮੀਟਰ ਦੀ ਦੂਰੀ 'ਚ ਪਿੰਡ ਪੈਂਦੇ ਨੇ, ਜੇ ਉਹਨਾਂ ਪਿੰਡਾਂ 'ਚ ਜਾ ਕੇ ਹਾਲ ਤੱਕ ਪੁੱਛਿਆ ਹੈਗਾ? ਪਾਣੀ ਦੇ ਨਾਲ ਡੁੱਬ ਗਿਆ ਕਿੰਨਾ ਹਲਕਾ ਇਸ ਇਲਾਕੇ, ਤੁਸੀਂ ਉੱਥੇ ਪਹੁੰਚ ਤੱਕ ਕੀਤੀ? ਨਾ ਤੁਸੀਂ ਗਏ, ਨਾ ਤੁਹਾਡਾ ਐਮਐਲਏ ਗਿਆ। ਕਿਹੜੇ ਮੂੰਹ ਦੇ ਨਾਲ ਤੁਸੀਂ ਵੋਟਾਂ ਮੰਗੋ? ਬੀਬੀਆਂ ਦੇ 1000 ਰੁਪਏ ਪਹੁੰਚ ਗਏ? ਇਹ ਮੰਗਣਗੀਆਂ, ਪੈਸੇ ਨੋਟ ਨਾਲ ਲੈ ਕੇ ਆਣਾ, ਫਿਰ ਪਿੰਡਾਂ 'ਚ ਵੜਨਾ।
ਇੱਕ ਜੇਪੀ ਨੂੰ ਵੀ ਦੁਬਾਰੇ ਟਿਕਟ ਦਿੱਤੀ, ਜਿਹੜਾ ਕਾਂਗਰਸ ਚੋਂ ਆਇਆ। ਕੀ ਲੱਗਦਾ ਵੀ ਕੈਂਡੀਡੇਟ ਹੈਗੀ ਸੀ ਇਹਦੇ ਕੋਲ? ਕੈਂਡੀਡੇਟ ਹੈ ਹੀ ਨਹੀਂ ਸੀ ਇਹਨਾਂ ਕੋਲ ਲੱਗਦਾ।
ਇਹ ਇਹਨਾਂ ਦੋਨਾਂ ਦਾ ਸਮਝੌਤਾ ਹੈ ਜੀ, ਜਿੱਥੇ ਕੈਂਡੀਡੇਟ ਨਹੀਂ ਹੈ, ਇੱਕ ਦੂਜੇ ਨੂੰ ਆਪ ਦੇ ਕੈਂਡੀਡੇਟ ਦੇਣਗੇ। ਇਹਨਾਂ ਨੇ ਇਕੱਠੇ ਹੋ ਕੇ ਅਕਾਲੀ ਦਲ ਦੇ ਖਿਲਾਫ ਭੰਡੀ ਪ੍ਰਚਾਰ ਕੀਤਾ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਰੋਲੇ ਸੀਗੇ, ਉਹ ਦੋਸ਼ੀਆਂ ਨੂੰ ਫੜਨਗੇ। 5 ਸਾਲ ਕਾਂਗਰਸ ਨੇ ਫੜ ਕੇ ਦਿਖਾਤੇ, 2 ਸਾਲ ਇਹਨਾਂ ਨੇ ਫੜ ਕੇ ਦਿਖਾਤੇ। ਇਹਨੂੰ ਕੱਲੇ ਪੰਥ ਦੀ ਪਾਰਟੀ ਫੜ ਕੇ ਦਿਖਾਊਗੀ, ਕਿਉਂਕਿ ਇਹ ਕੇਸ ਨੂੰ ਕਮਜ਼ੋਰ ਕਰਕੇ ਸਾਰੇ ਕੇਸ ਬਾਹਰ ਭੇਜਤੇ। ਇਹਨਾਂ ਦਾ ਨਿਸ਼ਾਨਾ ਹੱਲ ਕਰਨਾ ਨਹੀਂ ਹੈ, ਇਹਨਾਂ ਦਾ ਨਿਸ਼ਾਨਾ ਕਿ ਕੇਸ ਕਦੇ ਹੱਲ ਨਾ ਹੋਏ, ਕਿਤੇ ਅਕਾਲੀ ਦਲ ਨਿਰਦੋਸ਼ ਨਾ ਸਾਬਿਤ ਹੋ ਜਾਏ, ਕਿਉਂਕਿ ਭੰਡੀ ਪ੍ਰਚਾਰ ਕਿਹਦੇ ਖਿਲਾਫ ਕਰਨਗੇ। ਇਹ ਕਹਿੰਦੇ ਸੀਗੇ ਕਿ ਨਸ਼ੇ ਵੇਚਣ ਵਾਲੇ ਮਗਰਮੱਛਾਂ ਨੂੰ ਫੜਾਂਗੇ। ਵੀ ਦੱਸੋ ਤਾਂ ਸਹੀ, ਕਿਹੜਾ ਮਗਰਮੱਛ? 60 7 ਸਾਲਾਂ 'ਚ ਤੁਸੀਂ ਦੋਵਾਂ ਨੇ ਕਿਹੜਾ ਮਗਰਮੱਛ ਫੜਿਆ ਹੈ? ਤੇ ਤੁਹਾਨੂੰ ਜੇ ਅਸੀਂ ਮਗਰਮੱਛ ਸੀਗੇ, ਜੇ ਅਸੀਂ ਦੋਸ਼ੀ ਸੀਗੇ, ਫੜਨ ਤੋਂ ਤੁਹਾਨੂੰ ਰੋਕਿਆ ਕਿਹਨੇ? ਫੜ ਕੇ ਬੰਦ ਕਰਨਾ ਸੀ। ਕੱਲੇ ਭੰਡੀ ਝੂਠਾ ਪ੍ਰਚਾਰ। 10 ਸਾਲ ਪਹਿਲੇ ਪੰਜਾਬ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ, ਅੱਜ ਗਲੀ ਗਲੀ 'ਚ ਚਿੱਟਾ 12-13 ਸਾਲ ਦੇ ਬੱਚੇ ਦੇ ਆਦੀ ਹੋ ਰਹੇ ਨੇ। ਕਿਹਨੂੰ ਰੋਕ ਰਹੇ ਹੋ? ਅਦਾਲਤਾਂ ਕਹਿ ਰਹੀਆਂ ਤੁਸੀਂ ਆਪ ਮਹੀਨਾ ਬੰਨੀ ਬੈਠੇ ਹੋ, ਤੁਹਾਡੇ ਐਮਐਲਏ ਦੇ ਖੱਬੀ ਸੱਜੀ ਬਾਹਾਂ ਆਪ ਵੇਚੀ ਜਾ ਰਹੀਆਂ ਨੇ। ਮਗਰਮੱਛਾਂ ਨੂੰ ਫੜਨਾ ਕੀ ਹੈ, ਸ਼ਹਿ ਤਾਂ ਤੁਸੀਂ ਖੁਦ ਦੇ ਰਹੇ ਹੋ। ਲੋਕੀ ਰੁਲ ਰਹੇ, ਨਾ 1000 ਰੁਪਇਆ ਮਿਲਿਆ ਕਿਸੇ ਨੂੰ, ਸ਼ਗਨ ਦੇ ਚੈੱਕ ਤੁਸੀਂ ਬੰਦ ਕਰਤੇ, ਗਰੀਬਾਂ ਦੇ ਕਾਰਡ ਤੁਸੀਂ ਕੱਟਤੇ। 30 ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ, ਉਹਨੂੰ 15 ਤੋਂ ਲੈ ਕਿਲੋ ਕਰਕੇ ਉਹਦੇ ਬਾਅਦ ਉਹ ਵੀ ਕੱਟ ਕੇ 5 ਕਿਲੋ ਆਟਾ ਕਰਤਾ। ਹੁਣ ਉਹ ਦਿੱਲੀ ਦੇ ਪ੍ਰਾਈਵੇਟ ਬੰਦੇ ਨੂੰ ਦੇਤਾ, ਜਿਹੜਾ ਬਚਾ ਕੁਚਾ ਉਹਨੇ ਵੀ ਖੋਹ ਲੈਣਾ ਹੈਗਾ। ਤੁਹਾਡੀ ਸਾਰਾ ਕੁਝ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਗਿਆ ਹੈ। ਪਹਿਲੇ ਕਾਂਗਰਸ ਨੇ ਠੱਗੀ ਮਾਰੀ, ਨਾ ਇੱਕ ਘਰ ਘਰ ਨੌਕਰੀ ਮਿਲੀ, ਨਾ ਕਿਸੇ ਦਾ ਕਰਜ਼ਾ ਮਾਫ ਹੋਇਆ, ਨਾ ਕਿਸੇ ਜਵਾਕ ਨੂੰ 2500 ਬੇਰੋਜ਼ਗਾਰੀ ਭੱਤਾ ਦਿੱਤਾ, ਨਾ ਤੁਸੀਂ ਦੋਵਾਂ ਨੇ ਕਿਸੇ ਬਜ਼ੁਰਗ ਨੂੰ 2500 ਪੈਨਸ਼ਨ ਦਿੱਤੀ। ਉਹ ਜਵਾਕ ਤਾਂ ਅਜੇ ਵੀ ਸਮਾਰਟਫੋਨ ਤੇ ਇੰਤਜ਼ਾਰ 'ਚ ਨੇ। ਇਹ ਚੀਜ਼ਾਂ ਪੂਰੀ ਕਰੋ ਤਾਂ ਆ ਕੇ ਵੋਟਾਂ ਮੰਗਣਾ।
ਚਲੋ, thank you.